ਸਰ, ਭੱਲਾ ਸਾਹਿਬ ਨਾਲ ਤੁਸੀਂ ਕੰਮ ਕਰਦੇ ਰਹੇ ਹੋ, ਅੱਜ ਅਚਾਨਕ ਅਕਾਲ ਚਲਾਣਾ ਕਰ ਗਏ ਨੇ, ਕੀ ਕਹਿਣਾ?
ਸੋ ਬਹੁਤ ਦੁੱਖ ਦੀ ਅੱਜ ਘੜੀ ਹੈ ਤੇ ਦੁੱਖ ਦੀ ਖਬਰ ਹੈ ਕਿ ਸਵੇਰੇ ਸਵੇਰੇ ਜੋ ਇਹ ਮੰਦੀ ਖਬਰ ਸਾਨੂੰ ਮਿਲੀ ਹੈ ਤੇ ਡਾਕਟਰ ਜਸਵਿੰਦਰ ਭੱਲਾ ਤੇ ਉਹ ਸਾਡੇ 'ਚ ਨਹੀਂ ਰਹੇ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਤਾਂ ਉਹਨਾਂ ਦਾ ਬਹੁਤ ਗੂੜ੍ਹਾ ਸੰਬੰਧ ਸੀ ਤੇ ਲੰਮਾ ਸੰਬੰਧ ਸੀ। ਉਹਨਾਂ ਨੇ ਇੱਥੇ BSc, MSc ਤੇ PhD ਕੀਤੀ। ਬਾਅਦ ਦੇ ਵਿੱਚ ਇੱਥੇ ਟੀਚਰ ਲੱਗੇ ਰਹੇ ਤੇ ਜਦੋਂ ਟੀਚਰ ਸੀ, ਉਹਨੇ ਬਹੁਤ ਬੱਚਿਆਂ ਨੂੰ ਪੜ੍ਹਾਇਆ ਇੱਥੇ। ਉਹਨਾਂ ਦੇ ਪੜ੍ਹੇ ਹੋਏ ਬੱਚੇ ਜਿਹੜੇ ਸੀ, ਉਹ ਇੱਥੇ ਵੀ ਸਾਡੇ ਕੋਲ ਹੁਣ ਟੀਚਰ ਵੀ ਨੇ, ਪ੍ਰੋਫੈਸਰ ਵੀ ਨੇ, ਆਫੀਸਰ ਨੇ। ਪੰਜਾਬ ਗੌਰਮੈਂਟ ਦੇ ਵਿੱਚ ਬਹੁਤ ਸਾਰੇ ਮਹਿਕਮੇ ਨੇ, ਜਿਵੇਂ ਐਗਰੀਕਲਚਰ ਦਾ, ਹੋਰਟੀਕਲਚਰ ਦਾ, ਉੱਥੇ ਵੀ ਉਹਨਾਂ ਦੇ ਬੱਚੇ ਨੇ ਤੇ ਉਹਨਾਂ ਦੇ ਪੜ੍ਹੇ ਹੋਏ ਬੱਚੇ ਦੂਜੇ ਕੰਟਰੀਆਂ 'ਚ ਵੀ ਗਏ ਹੋਏ ਨੇ। ਸੋ ਬਹੁਤ ਉਹਨਾਂ ਰੋਲ ਅਦਾ ਕੀਤਾ। ਸਾਡੇ ਜਿਹੜੇ ਮੇਲੇ ਲੱਗਦੇ ਸੀ, ਸਾਡੇ ਪ੍ਰੋਡਕਟ ਅਸੀਂ ਉਹਨਾਂ ਤੋਂ ਐਡਵਰਟਾਈਜ਼ਮੈਂਟ ਕਰਾਉਂਦੇ ਸੀ। ਸਾਡੇ ਐਮਬੈਸਡਰ ਸੀ ਇੱਕ ਬ੍ਰੈਂਡ ਐਮਬੈਸਡਰ ਜਿਹੜੇ PAU ਦੇ, ਤੇ ਸਾਰੇ ਬਹੁਤ ਉਹਨਾਂ ਨੇ ਸਪੋਰਟ ਕੀਤਾ PAU ਨੂੰ। ਤੇ ਨਾਲ ਨਾਲ ਉਹ ਆਪਣਾ ਜਿਹੜਾ ਉਹਨਾਂ ਨੇ ਕਲਚਰ ਸੀ ਉੱਧਰ, ਜਿਵੇਂ ਉਹਨਾਂ ਨੇ ਛਣਕਾਟਾ ਪ੍ਰੋਗਰਾਮ ਇੱਥੋਂ ਸ਼ੁਰੂ ਕੀਤਾ ਸੀ 1988 ਦੇ ਵਿੱਚ, ਫਿਰ 1902 ਤੱਕ, 1909 ਤੱਕ ਉਹ ਛਣਕਾਟਾ ਦਾ ਪ੍ਰੋਗਰਾਮ ਬਾਲ ਮੁਕੰਦ ਸ਼ਰਮਾ ਦੀ ਜੋੜੀ ਸੀ, ਇਕੱਠੇ ਕਰਦੇ ਰਹੇ ਨੇ। ਤੇ ਉਹ ਬੜਾ ਅੱਛਾ, ਉੱਥੋਂ ਉਹਨਾਂ ਨੂੰ ਬਹੁਤ ਪਪੂਲੈਰਿਟੀ ਗੇਨ ਹੋਈ ਛਣਕਾਟੇ ਤੋਂ ਬਾਅਦ। ਤੇ ਬਾਅਦ ਵਿੱਚ ਫਿਲਮਾਂ 'ਚ ਆ ਗਏ ਤੇ ਫਿਲਮਾਂ ਤਾਂ ਮੇਰੇ ਖਿਆਲ ਕੋਈ ਪੰਜਾਬੀ ਦੀ ਫਿਲਮ ਨਹੀਂ ਜਿੱਥੇ ਉਹਨਾਂ ਨੇ ਨਾ ਆਪਣਾ ਰੋਲ ਕੀਤਾ ਹੋਵੇ।
ਸਰ, ਐਕਟਰ ਵਜੋਂ ਉਹਨਾਂ ਨੂੰ ਸਾਰੇ ਜਾਣਦੇ ਸੀ, ਪਰ ਉਹਨਾਂ ਦਾ ਪ੍ਰੋਫੈਸਰ ਦਾ ਸਫ਼ਰ ਕਿੱਦਾਂ ਦਾ ਰਿਹਾ?
ਸਫ਼ਰ ਬਹੁਤ ਵਧੀਆ ਸੀ। ਮੇਰੇ ਨਾਲ ਵੀ ਬਹੁਤ ਅੱਛੀ ਇੰਟਰੈਕਸ਼ਨ ਸੀ, ਕਿਉਂਕਿ ਅਸੀਂ ਰਿਸਰਚ ਵਿੱਚ ਸੀ। ਉਹ ਅਕਸਰ ਹੀ ਮੇਰੇ ਕੋਲ ਆਉਂਦੇ ਸੀ ਕਿ ਰਿਸਰਚ ਵਿੱਚ ਨਵਾਂ ਕੀ ਹੋ ਰਿਹਾ। ਅਸੀਂ ਦੱਸਦੇ ਸੀ ਕਿ ਰਿਸਰਚ ਵਿੱਚ ਆਹ ਨਵਾਂ ਕੀਤਾ। ਉਹ ਫਿਰ ਉਸ ਰਿਸਰਚ ਨੂੰ ਤੇ ਉਹਨਾਂ ਨੇ ਮੇਲਿਆਂ ਤੇ ਉੱਤੇ ਜਾ ਕੇ, TV ਦੇ ਉੱਤੇ ਜਾ ਕੇ, ਰੇਡੀਓ ਦੇ ਉੱਤੇ ਜਾ ਕੇ ਉਹ ਰਿਸਰਚ ਜਿਹੜੀ PAU ਕਰਦੀ ਉਹ ਦੱਸਣਾ ਹੁੰਦਾ ਸੀ।
ਧੰਨਵਾਦ।